ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। Sangrur Police ਵੱਲੋਂ ਜ਼ਿੰਦਗੀ ਨੂੰ ਹਾਂ, ਨਸ਼ਿਆਂ ਨੂੰ ਨਾ ਦੇ ਬੈਨਰ ਹੇਠ ਪੰਜਵੀਂ ਐਂਟੀ ਡਰੱਗ ਅਵੇਅਰਨੈਸ ਕੈਂਪੇਨ ਦੇ ਤਹਿਤ ਐਥਲੈਟਿਕ ਮੀਟ ਕਰਵਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਭਾਗ ਲਿਆ। ਇਸ ਮੌਕੇ ਜ਼ਿਲ੍ਹੇ ਦੇ ਐਸਐਸਪੀ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਆਯੋਜਨ ਜ਼ਿਲ੍ਹੇ ਵਿੱਚ ਪਹਿਲਾਂ ਵੀ ਕਰਵਾਏ ਜਾ ਚੁੱਕੇ ਹਨ ਅਤੇ ਇਹ ਪੰਜਵੀਂ ਐਥਲੈਟਿਕ ਮੀਟ ਹੈ, ਜਿਸ ਵਿੱਚ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਦੇ ਨਾਲ-ਨਾਲ ਹੋਰ ਪ੍ਰਾਈਜ਼ ਵੀ ਦਿੱਤੇ ਜਾਣਗੇ, ਤਾਂ ਜੋ ਕਿ ਬੱਚਿਆਂ ਦਾ ਹੌਸਲਾ ਖੇਡਾਂ ਪ੍ਰਤੀ ਵੱਧ ਸਕੇ।
ਜ਼ਿੰਦਗੀ ਨੂੰ ਹਾਂ, ਨਸ਼ਿਆਂ ਨੂੰ ਨਾ। ਅੱਜ ਇਸ ਮੋਟੋ ਦੇ ਤਹਿਤ ਅਸੀਂ ਪੰਜਵਾਂ ਐਂਟੀ ਡਰੱਗ ਅਵੇਅਰਨੈਸ ਕੈਂਪੇਨ, ਜੋ ਸਟੇਟ ਲੈਵਲ ਐਥਲੈਟਿਕਸ ਮੀਟ ਪੰਜਾਬ ਦੀ ਅਸੀਂ ਕਰਵਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਵਾਰ ਹੀਰੋ ਸਟੇਡੀਅਮ ਦੇ ਵਿੱਚ। ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਆਏ ਹੈਗੇ ਪੂਰੀ ਸਟੇਟ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਔਰ ਬੱਚੇ ਸਾਰੇ ਦੇ ਸਾਰੇ 20 ਤੋਂ ਵੱਧ ਇਵੈਂਟਸ ਵਿੱਚ ਅੰਡਰ 14 ਤੋਂ ਲੈ ਕੇ ਉੱਤੇ ਤੱਕ ਦੀ ਕੈਟਾਗਰੀਜ਼ ਵਿੱਚ ਪਾਰਟਿਸਿਪੇਟ ਕਰਨਗੇ। ਇਹਦੇ ਵਿੱਚ ਰੇਸਿਸ ਵੀ ਨੇ, ਇਸ ਦੇ ਵਿੱਚ ਹੋਰ ਸਾਡੇ ਲੌਂਗ ਜੰਪ ਵਰਗੇ ਇਵੈਂਟਸ ਵੀ ਨੇ। ਤੇ ਸਾਡਾ ਮੰਤਵ ਇਹ ਹੈਗਾ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਨਾ ਹੈ ਕਿ ਉਹ ਤੰਦਰੁਸਤ ਰਹਿਣ, ਉਹ ਪੂਰੇ ਤਰੀਕੇ ਨਾਲ ਨਸ਼ਿਆਂ ਦਾ ਖੰਡਨ ਕਰਨ, ਉਹਨਾਂ ਦੀ ਇਤਲਾਹ ਸਾਨੂੰ ਦੇਣ, ਆਪਣੇ ਰਿਸ਼ਤੇਦਾਰੀ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਇਹ ਮੈਸੇਜ ਪਹੁੰਚਾਉਣ ਕਿ ਚੰਗੀ ਸਿਹਤ ਬਣਾ ਕੇ, ਸਪੋਰਟਸ ਦੇ ਨਾਲ ਜੁੜ ਕੇ ਸਭ ਦੀ ਤਰੱਕੀ ਹੁੰਦੀ ਹੈ। ਇਸ ਦੇ ਨਾਲ ਹੀ ਅੱਜ ਅਸੀਂ ਜੋ ਪੰਜਾਬ ਦੀ ਜੂਨੀਅਰ ਨੈਸ਼ਨਲ ਟੀਮ ਜਾ ਰਹੀ ਹੈਗੀ ਰਿਪਰੈਜ਼ੈਂਟ ਕਰਨ ਸਟੇਟ ਨੂੰ, ਉਹਨਾਂ ਸਭ ਨੂੰ ਵੀ ਸਪੋਰਟਸ ਕਿੱਟ ਤੇ ਸ਼ੂਜ਼ ਦੇਵਾਂਗੇ। ਉਹਨਾਂ ਨੂੰ ਅਸੀਂ ਇੱਕ ਬੜਾ ਸ਼ਲਾਘਾਯੋਗ ਕੰਮ ਸਾਡੀ ਪੁਲਿਸ ਟੀਮ ਨੇ ਕੀਤਾ ਹੈ, ਜਿਸ ਦੇ ਤਹਿਤ ਅਸੀਂ ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਸੰਗਰੂਰ ਜ਼ਿਲ੍ਹਾ ਕਿ ਉਹ ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰਕੇ ਆਉਣ। ਇਹ ਜਿਹੜਾ ਸਾਡਾ ਪੰਜਵਾਂ ਪ੍ਰੋਗਰਾਮ ਹੈ, ਤੁਸੀਂ ਦੇਖਿਆ ਹੋਊਗਾ ਕਿ ਹਰ ਵਾਰ ਜਦ ਵੀ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ, ਅਸੀਂ ਹਮੇਸ਼ਾ ਇਹ ਓਥ ਟੇਕਿੰਗ ਸੈਰੇਮਨੀ ਜ਼ਰੂਰ ਕਰਾਉਂਦੇ ਹਾਂ, ਤਾਂ ਕਿ ਬੱਚਿਆਂ ਦੇ ਜ਼ਿਹਨ ਦੇ ਵਿੱਚ ਇਸ ਗੱਲ ਨੂੰ ਅਸੀਂ ਬਿਠਾ ਸਕੀਏ ਕਿ ਅਸੀਂ ਇਸ ਚੀਜ਼ ਤੋਂ ਉੱਤੇ ਉੱਠ ਕੇ ਤਰੱਕੀ ਕਰਨੀ ਹੈ, ਆਪਣੀ ਸਿਹਤ ਨੂੰ ਵਧੀਆ ਰੱਖਣਾ ਹੈ। ਜ਼ਰੂਰ ਜੀ, ਪਿਛਲੀ ਵਾਰ ਜੋ ਅਸੀਂ ਚੌਥਾ ਐਂਟੀ ਡਰੱਗ ਅਵੇਅਰਨੈਸ ਮੀਟ ਰੱਖਿਆ ਸੀ, ਤਾਂ ਜੋ ਸਕੂਲ ਦੇ ਬੱਚੇ ਇਵੈਂਟ ਦੇਖਣ ਆਏ ਸੀ, ਜਦੋਂ ਉਹਨਾਂ ਨੇ ਦੇਖਿਆ ਕਿ ਚੰਗੇ ਪ੍ਰਾਈਜ਼ਸ ਹੈਗੇ, ਬੜੀ ਅੱਛਾ ਕੰਪੀਟੀਸ਼ਨ ਦਾ ਲੈਵਲ ਹੈ, ਤਾਂ ਸਕੂਲ ਦੇ ਬੱਚਿਆਂ ਨੇ ਵੀ ਸਾਡੇ ਕੋਲ ਆ ਕੇ ਅਪਰੋਚ ਕੀਤੀ ਕਈ ਕਿ ਸਾਡਾ ਵੀ ਇਵੈਂਟ ਕਰਾਇਆ ਜਾਏ, ਤਾਂ ਸਾਨੂੰ ਮੌਕੇ ਤੇ ਉਹਨਾਂ ਦਾ ਇਵੈਂਟ ਕਰਾਉਣਾ ਪਿਆ ਸੀ। ਇਸ ਲਈ ਅਸੀਂ ਇਸ ਵਾਰ ਉਹਨਾਂ ਦਾ ਪਹਿਲਾਂ ਹੀ ਇਵੈਂਟ ਰੱਖਿਆ ਹੈ ਤਾਂ ਕਿ ਉਹ ਆ ਕੇ ਤਿਆਰੀ ਕਰਕੇ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਣ।
ਬਹੁਤ ਵਧੀਆ ਗੱਲ ਹੈ ਕਿ ਕੈਸ਼ ਪ੍ਰਾਈਜ਼ ਮਿਲਦਾ, ਹੋਰ ਪਲੇਅਰ ਆਉਂਦੇ ਨੇ, ਵਧੀਆ ਕੰਪੀਟੀਸ਼ਨ ਆਪਾਂ ਨੂੰ ਮਿਲਦਾ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਆਪਣੇ ਸਾਡੇ ਐਸਐਸਪੀ ਸਰ ਬਹੁਤ ਵਧੀਆ ਨੇ, ਜੋ ਐਥਲੈਟਿਕ ਨੂੰ ਬਹੁਤ ਪਿਆਰ ਕਰਦੇ ਨੇ ਤੇ ਪੰਜਵੀਂ ਕਰਾਈ ਜਾ ਰਹੀ ਹੈ, ਬਹੁਤ ਵਧੀਆ ਗੱਲ ਹੈ।
ਕਿੰਨਾ ਕੁ ਹੌਸਲਾ ਅਫਜ਼ਾਈ ਹੁੰਦੀ ਹੈ ਇਹਦੇ ਨਾਲ?
ਬਹੁਤ ਸਾਰੀ, ਨਾਲ ਸਾਰੇ ਜਿਹੜੇ ਨਸ਼ੇ ਵਗੈਰਾ ਤੋਂ ਦੂਰ ਹੋ ਜਾਂਦੇ ਨੇ ਸਾਰੇ, ਜਿੰਨੇ ਪਲੇਅਰ ਨੇ ਉਹ ਸਾਰਿਆਂ ਨੂੰ ਬਹੁਤ ਵਧੀਆ ਕੰਪੀਟੀਸ਼ਨ ਮਿਲਦਾ ਹੈ, ਕੈਸ਼ ਪ੍ਰਾਈਜ਼ ਮਿਲਦਾ, ਉਸ ਨਾਲ ਡਾਈਟ ਵਗੈਰਾ ਸਭ ਕੁਛ ਆਪਾਂ ਕਰ ਸਕਦੇ ਹਾਂ ਆਪਾਂ।
ਕੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਹਲੇ ਵੀ ਗੇਮ ਵੱਲ ਨਹੀਂ ਧਿਆਨ ਦੇ, ਨਸ਼ਿਆਂ ਵੱਲ ਜਾ ਰਹੇ ਨੇ?
ਦੇਖੋ, ਉਹਨਾਂ ਨੇ ਹੁਣ ਜੇ ਇੱਕ ਵਾਰ ਨਸ਼ੇ 'ਚ ਬੰਦਾ ਲੱਗ ਜੇ, ਉਸਦਾ ਹਟਣਾ ਉਸ ਤੋਂ ਬਹੁਤ ਔਖਾ ਹੋ ਜਾਂਦਾ, ਪਰ ਜੇ ਹਟ ਜੇ ਤਾਂ ਬਹੁਤ ਵਧੀਆ ਗੱਲ ਹੈ। ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਪੋਰਟਸ ਕਰਨੀ ਹੈ ਤਾਂ ਘੱਟੋ ਫਿਟਨੈਸ ਕਰਨੀ ਆਓ, ਕਿ ਆਪਣਾ ਨੂੰ ਸਿਹਤਮੰਦ ਰੱਖੋ, ਵਧੀਆ ਰੱਖੋ।